ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਪਏ ਟੋਏ ਲੋਕਾਂ ਲਈ ਘਾਤਕ ਸਾਬਿਤ ਹੋ ਰਹੇ ਹਨ। ਸਥਾਨਕ ਨਿਵਾਸੀਆਂ ਦਾ ਕਹਿਣਾ ਹੈ ਕਿ ਸੰਬੰਧਿਤ ਵਿਭਾਗ ਇਸ ਗੰਭੀਰ ਸਮੱਸਿਆ ਵੱਲ ਧਿਆਨ ਨਹੀਂ ਦੇ ਰਿਹਾ, ਜਿਸ ਕਾਰਨ ਲੋਕਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਥੋੜੀ ਜਿਹੀ ਬਾਰਿਸ਼ ਹੁੰਦਿਆਂ ਹੀ ਸੀਵਰੇਜ ਦਾ ਪਾਣੀ ਸੜਕ ਤੇ ਛੱਪੜ ਦਾ ਰੂਪ ਧਾਰਨ ਕਰ ਲੈਂਦਾ ਹੈ। ਇਸ ਦੌਰਾਨ ਸੜਕ ਤੇ ਬਣੇ ਟੋਏ ਪਾਣੀ ਨਾਲ ਭਰ ਜਾਂਦੇ ਹਨ ਅਤੇ ਵਾਹਨ ਚਾਲਕਾਂ ਨੂੰ ਦਿਖਾਈ ਨਹੀਂ ਦਿੰਦੇ, ਜਿਸ ਕਾਰਨ ਹਰ ਰੋਜ਼ ਹਾਦਸਿਆਂ ਦਾ ਖਤਰਾ ਬਣਿਆ ਰਹਿੰਦਾ ਹੈ। ਵੇਰਕਾ ਬਾਈਪਾਸ ਤੋਂ ਬਟਾਲਾ ਰੋਡ ਤੱਕ ਪਿਛਲੇ ਕਈ ਦਿਨਾਂ ਤੋਂ ਪਾਣੀ ਖੜਾ ਹੈ ਅਤੇ ਵੱਡੇ ਟੋਇਆਂ ਨਾਲ ਟਕਰਾ ਕੇ ਵਾਹਨਾਂ ਦਾ ਨੁਕਸਾਨ ਹੋ ਰਿਹਾ ਹੈ। ਇਲਾਕਾ ਨਿਵਾਸੀਆਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਸੜਕ ਦੀ ਹਾਲਤ ਨੂੰ ਤੁਰੰਤ ਸੁਧਾਰਿਆ ਜਾਵੇ ਤਾਂ ਜੋ ਲੋਕਾਂ ਨੂੰ ਰਾਹਤ ਮਿਲ ਸਕੇ।
ਸਰ, ਇਸ ਟਾਈਮ ਤੇ ਅਸੀਂ ਸੈਲੀਬ੍ਰੇਸ਼ਨ ਮਾਲ ਦੇ ਬਿਲਕੁਲ ਸਾਹਮਣੇ ਜਿਹੜਾ ਰਸਤਾ ਬਟਾਲਾ ਰੋਡ ਨੂੰ ਜਾਂਦਾ ਵਾ, ਅਸੀਂ ਉੱਥੇ ਖੜੇ ਜੇ ਤੇ ਇੱਥੇ ਦੇ ਹਾਲਾਤ ਇੰਨੇ ਬੱਤਰ ਹੋ ਚੁੱਕੇ ਨੇ ਕਿ ਕਾਰਪੋਰੇਸ਼ਨ ਵੱਲੋਂ ਇੱਥੇ ਇੱਕ ਡਿਵਾਈਡਰ ਬਣਾਏ ਗਏ ਸੀਗੇ, ਕਿ ਜਿਹੜਾ ਰੈਂਪ ਬਣਾਏ ਗਏ ਸੀਗੇ, ਕਿ ਜਿਹੜੇ ਰੈਂਪ ਬਣਾਏ ਸੀਗੇ ਕਿ ਸਪੀਡ ਸਲੋ ਲਈ, ਪਰ ਰੈਂਪ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਇੰਨੇ ਟੁੱਟ ਚੁੱਕੇ ਹੋਏ ਨੇ ਕਿ ਜਿਹੜੀਆਂ ਵਹੀਕਲ ਆ ਰਹੇ ਨੇ ਉਹ ਉਲਟੇ ਦੇ ਤੋਂ ਡਿੱਗ ਰਹੇ ਨੇ। ਇੱਕ ਦੋ ਦਿਨ ਪਹਿਲਾਂ ਵੀ ਸਰ ਇੱਥੇ ਇੱਕ ਆਟੋ ਸੀਗਾ ਸਵਾਰੀਆਂ ਨਾਲ ਭਰਿਆ ਹੋਇਆ, ਉਹ ਆਇਆ ਤੇ ਉਹ ਇੱਥੇ ਪਲਟ ਗਿਆ, ਪਲਟ ਕੇ ਅੰਦਰ ਸਵਾਰੀਆਂ ਵੀ ਬੜੀਆਂ ਨੇ, ਇੱਕ ਦੀ ਬਾਂਹ ਟੁੱਟ ਗਈ ਦੇ, ਇਹ ਹਰਗੁਣ ਹਸਪੀਟਲ ਐਡਮਿਟ ਹੋਏ ਦੇ ਉਹ। ਤੇ ਅੰਦਰ ਦਾ ਹਾਲਾਤ ਇੰਨੇ ਮਾੜੇ ਹੋਏ ਪਏ ਆ, ਤੁਸੀਂ ਆ ਕੇ ਦੇਖੋ ਪਾਣੀ ਦੇ ਕਿਸ ਤਰ੍ਹਾਂ ਪਾਣੀ ਵਿੱਚ ਖੜਾ ਹੈ। ਤੇ ਅਸੀਂ ਸਰ Fastway ਤੇ ਪਹਿਲਾਂ ਵੀ ਇਹ ਨਿਊਜ਼ ਦੇਖੀ ਸੀਗੀ ਕਿ ਪਹਿਲਾਂ ਤੁਸੀਂ ਇੱਕ ਨਿਊਜ਼ ਲਾਈ ਹੋਈ ਸੀਗੀ ਇਹ ਵਾਲੇ ਰੈਂਪ ਦੀ, ਪਰ ਕਾਰਪੋਰੇਸ਼ਨ ਦੇ ਜੂੰ ਨਹੀਂ ਸਿਰਕਦੀ ਕਿ ਅਸੀਂ ਕੋਈ ਇਹਦਾ ਇੰਤਜ਼ਾਮ ਕਰੀਏ। ਤੇ ਇਹ ਰਸਤਾ ਬਟਾਲਾ ਰੋਡ ਨਹੀਂ ਖਾਲੀ ਜਾਂਦਾ, ਇਹ ਰਸਤਾ ਅੱਗੇ ਵੇਰਕਾ, ਬਟਾਲੇ, ਪਠਾਨਕੋਟ ਤੱਕ ਜਾਂਦੀ ਹੈ। ਬੱਸਾਂ, ਹੈਵੀ ਵਹੀਕਲ ਵੀ ਇੱਥੋਂ ਨਿਕਲਦੇ ਨੇ ਤੇ ਕਈ ਵਾਰੀ ਇੱਥੇ ਇਹਦੇ ਟੁੱਟਣ ਦੇ ਕਰਕੇ ਜਾਮ ਵੀ ਲੱਗ ਚੁੱਕਦੇ ਨੇ ਤੇ ਲੰਬੀ ਲੰਬੀ ਲਾਈਨਾਂ ਲੱਗ ਜਾਂਦੀਆਂ ਵਾ। ਤੇ ਸਰ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਦੇਖੋ ਕਿੰਨਾ ਗੰਦਾ ਪਾਣੀ ਵੀ ਇੱਥੇ ਖੜਾ ਹੈ, ਕਿਉਂਕਿ ਇਹਦੇ ਕੋਈ ਸੀਵਰੇਜ ਦਾ ਪ੍ਰਬੰਧ ਨਹੀਂ ਇੱਥੇ ਕੀਤਾ ਗਿਆ, ਸੀਵਰੇਜ ਰੁਕੇ ਹੋਏ ਨੇ ਤੇ ਇੱਥੇ ਇਹ ਵੀ ਰੁਕਣ ਦੇ ਨਾਲ ਹੀ ਇੱਥੇ ਮੱਛਰ, ਡੇਂਗੂ ਦਾ ਹੋਣ ਦਾ ਵੀ ਕਾਰਨ ਇੱਥੇ ਹੀ ਬਣਦਾ ਵਾ। ਫਿਰ ਇਹ ਲੋਕਾਂ ਦੇ ਸਫਾਈਆਂ ਰੱਖੋ, ਅਸੀਂ ਇੱਥੇ ਆਪਣਾ ਘਰ ਹੀ ਨਹੀਂ ਸਾਫ਼ ਰੱਖਾਂਗੇ ਤੇ ਦੁਬਾਰਾ ਹੋਰ ਕਿੱਥੋਂ ਹੋਏਗਾ? ਤੇ ਅਸੀਂ ਕਾਰਪੋਰੇਸ਼ਨ ਅੱਗੇ ਗੁਜ਼ਾਰਿਸ਼ ਕਰਦੇ ਹਾਂ, ਕਿਰਪਾ ਕਰਕੇ ਇਹਨੂੰ ਜਲਦੀ ਤੌਰ ਦੇ ਉੱਤੇ ਤੇ ਇਹਦਾ ਹੱਲ ਕੀਤਾ ਜਾਵੇ, ਇਹ ਨਹੀਂ ਕਿ ਦੇਖ ਕੇ ਤੁਹਾਡੀ ਨਿਊਜ਼ ਇਹਨੂੰ ਨਜ਼ਰਅੰਦਾਜ਼ ਕੀਤਾ ਜਾਵੇ। ਸਰ ਦੇਖੋ, ਇੱਥੇ ਦੇ ਚੁਣੇ ਹੋਏ ਨੁਮਾਇੰਦੇ ਨੇ, ਉਹ ਸਿਰਫ ਸਰ ਇੱਥੇ ਦੇ ਨੁਮਾਇੰਦੇ ਜਿਹੜੇ ਕੌਂਸਲਰ ਨੇ ਸਾਡੇ, ਉਹ ਹੁਣ ਜਿਹੜੇ ਐਮਐਲਏ ਨੇ, ਕੌਂਸਲਰ ਹੋ ਗਏ ਸਾਡੇ, ਐਮਐਲਏ ਹੋ ਗਏ, ਉਹ ਵੀ ਸਿਰਫ ਇੱਥੋਂ ਜ਼ਮੀਨੀ ਪੱਧਰ ਤੇ ਕਦੀ ਨਿਕਲ ਕੇ ਨਹੀਂ ਉਹਨਾਂ ਨੇ ਦੇਖਿਆ। ਅਗਰ ਉਹ ਆਪਣੀ ਕਾਰਾਂ ਤੇ ਨਿਕਲ ਕੇ ਤੇ ਨਿਕਲ ਜਾਂਦੇ ਨੇ, ਕਦੀ ਉਹਨਾਂ ਨੇ ਜ਼ਮੀਨੀ ਪੱਧਰ ਤੇ ਆ ਕੇ ਨਹੀਂ ਦੇਖਿਆ ਕਿ ਅਸੀਂ ਕੋਈ ਸੜਕਾਂ ਟੁੱਟੀਆਂ ਵੈ, ਕੋਈ ਡਿਵਾਈਡਰ ਟੁੱਟੇ ਨੇ, ਕੋਈ ਰੈਂਪ ਟੁੱਟੇ ਨੇ, ਅਸੀਂ ਉਹਨਾਂ ਨੂੰ ਮੁਰੰਮਤ ਕਰਾਈ ਜਾਵੇ, ਤਾਂ ਜੋ ਜਿਹੜੇ ਆਮ ਜਨਤਾ ਨੇ ਜਿਨ੍ਹਾਂ ਨੂੰ ਚੁਣ ਕੇ ਅੱਗੇ ਲਿਆਂਦਾ ਵੈ ਤੇ ਉਹਨਾਂ ਦੀ ਵੀ ਭਾਵਨਾ ਇਹਦੇ ਟੁੱਟਦੀ ਹੈ। ਤੇ ਅਸੀਂ ਫਿਰ ਗੁਜ਼ਾਰਿਸ਼ ਕਰਦੇ ਹਾਂ ਕਿ ਜਿਹੜੇ ਇੱਥੇ ਦੇ ਨੁਮਾਇੰਦੇ ਨੇ ਤੇ ਉਹ ਕਿਰਪਾ ਕਰਕੇ ਆਪ ਜ਼ਮੀਨੀ ਪੱਧਰ ਤੇ ਆ ਕੇ ਤੇ ਇਹਨਾਂ ਨੂੰ ਠੀਕ ਕਰਾਇਆ ਜਾਵੇ, ਤਾਂ ਜੋ ਜਿਹੜੇ ਵੀ ਐਕਸੀਡੈਂਟ ਹੋ ਰਹੇ ਨੇ ਤੇ ਜਿਹੜੀ ਦੁਰਘਟਨਾ ਹੋ ਰਹੀਆਂ ਉਹਦੇ ਤੋਂ ਬਚਾਅ ਕੀਤਾ ਜਾ ਸਕੇ।
Fastway ਨਿਊਜ਼ ਟੀਮ ਅੱਜ ਪਹੁੰਚੀ ਹੈ ਬਟਾਲਾ ਰੋਡ ਤੇ ਔਰ ਕੁਝ ਦਿਨ ਪਹਿਲਾਂ ਵੀ ਇੱਥੋਂ ਦੇ ਅਸੀਂ ਤੁਹਾਨੂੰ ਹਾਲਾਤ ਦਿਖਾ ਚੁੱਕੇ ਹਾਂ। ਸੈਲੀਬ੍ਰੇਸ਼ਨ ਮਾਲ ਦੇ ਬਿਲਕੁਲ ਸਾਹਮਣੇ PWD ਦਾ ਜਿਹੜਾ ਰੈਸਟ ਹਾਊਸ ਹੈ, ਜਿਹੜਾ ਦਫ਼ਤਰ ਵੀ ਹੈ, ਉਹਦੇ ਬਿਲਕੁਲ ਬਾਹਰ ਤੁਸੀਂ ਦੇਖ ਸਕਦੇ ਹੋ ਜਿਹੜਾ ਰੈਂਪ ਬਣਾਇਆ ਗਿਆ ਸੀ ਕੁਝ ਸਾਲ ਪਹਿਲਾਂ, ਉਹ ਰੈਂਪ ਇੱਕ ਸਾਈਡ ਤੋਂ ਟੁੱਟ ਚੁੱਕਾ ਹੈ, ਜਿਸ ਕਾਰਨ ਇੱਕ ਖੱਡਾ ਪੈ ਚੁੱਕਾ ਹੈ ਔਰ ਲੋਕ ਡਿੱਗਦੇ ਨੇ, ਵਾਹਨ ਵਿੱਚ ਵੱਜਦੇ ਨੇ, ਲੋਕਾਂ ਨੂੰ ਸੱਟਾਂ ਵੀ ਲੱਗਦੀਆਂ, ਨੁਕਸਾਨ ਹੁੰਦਾ ਹੈ ਗੱਡੀਆਂ ਦਾ ਵੀ। ਔਰ ਕੱਲ੍ਹ ਪਰਸੋਂ ਹੀ ਇੱਥੇ ਇੱਕ ਆਟੋ ਵੀ ਪਲਟਿਆ ਜੀ, ਈ ਰਿਕਸ਼ਾ ਜਿਹਨੂੰ ਕਹਿ ਦਿੰਦੇ ਆ, ਸਵਾਰੀਆਂ ਦਾ ਭਰਿਆ ਹੋਇਆ, ਬਜ਼ੁਰਗ ਸਵਾਰੀਆਂ ਬੈਠੀਆਂ ਸੀ, ਉਹਨਾਂ ਨੂੰ ਸੱਟਾਂ ਵੀ ਲੱਗੀਆਂ ਨੇ। ਸਾਡੇ ਵੱਲੋਂ ਇੱਕ ਹਫ਼ਤਾ ਪਹਿਲਾਂ ਵੀ ਨਿਊਜ਼ ਦਿਖਾਈ ਗਈ ਸੀ, ਪਰ ਸੰਬੰਧਿਤ ਵਿਭਾਗ ਨੂੰ ਜਾਂ ਪ੍ਰਸ਼ਾਸਨ ਨੂੰ ਇਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ ਉਹਨਾਂ ਵੱਲੋਂ ਔਰ ਉਹਨਾਂ ਨੂੰ ਕੋਈ ਪਰਵਾਹ ਨਹੀਂ ਲੱਗਦੀ। ਜਦੋਂ ਕੋਈ ਵੱਡਾ ਨੁਕਸਾਨ ਹੋ ਜਾਏਗਾ, ਕੋਈ ਵੱਡਾ ਹਾਦਸਾ ਹੋ ਜਾਏਗਾ, ਫਿਰ ਹੀ ਪ੍ਰਸ਼ਾਸਨ ਜਾਂ ਵਿਭਾਗ ਜਾਗਦੇ ਨੇ। ਸੋ ਸਾਡੀ ਕੋਸ਼ਿਸ਼ ਹੁੰਦੀ ਹੈ Fastway ਨਿਊਜ਼ ਦੀ ਕਿ ਜਾਗਰੂਕ ਕਰਦੇ ਰਹੀਏ, ਇਹਨਾਂ ਨੂੰ ਜਗਾਉਂਦੇ ਰਹੀਏ ਜਿਹੜੇ ਸੰਬੰਧਿਤ ਵਿਭਾਗ ਨੇ ਜਾਂ ਪ੍ਰਸ਼ਾਸਨ, ਤਾਂ ਜੋ ਇਹੋ ਜਿਹੀਆਂ ਸਮੱਸਿਆ ਆ ਰਹੀਆਂ ਨੇ ਲੋਕਾਂ ਨੂੰ, ਉਹਨਾਂ ਦਾ ਹੱਲ ਮੌਕੇ ਤੇ ਕੀਤਾ ਜਾ ਸਕੇ, ਤਾਂ ਜੋ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।